ਸ਼ਰਮ ਹੀ ਨਹੀਂ ਹੈਗੀ, ਸੌ ਸੌ ਕੁਛ ਬੋਲਦੀ ਤੂੰ ਤਾਂ ਐ ਤਾਂ ਦੇਖ ਲੈ ਵੀ ਹੈ।
ਭਾਈ ਆ ਜਾ। ਆ ਜਾ, ਆ ਜਾ ਭਾਈ।
ਸਾਰਾ ਘਰ ਤੱਕ ਪਤਾ, ਤੇਰਾ ਕੀ ਮਤਲਬ ਤੂੰ ਉਹਨੂੰ ਹੱਥ ਲਾਉਣਾ ਹੈ?
ਚਾਚਾ, ਮੇਰੀ ਗੱਲ ਸੁਣ ਲੈ।
ਮੰਜੇ ਤੇ ਪਈ ਨਹੀਂ ਦੇਖਦੀ।
ਆ ਜਾ, ਆ ਜਾ ਭਾਈ।
ਤੂੰ ਉਹਨੂੰ ਹੱਥ ਲਾਉਣਾਗਾ?
ਚੱਲ।
ਤੇਰੀ ਕੀ ਮਾਂ ਹਿੰਮਤ ਹੈ? ਤੂੰ ਮੇਰੇ ਸਾਹਮਣੇ ਲਈ ਜਾਣਾ, ਮਗਰੋਂ ਪਤਾ ਨਹੀਂ ਕੀ ਕੁਛ ਕਰਦਾ ਹੋਏਗਾ।
ਨਾ ਮੇਰੀ ਗੱਲ ਸੁਣ ਲੈ ਭਾਈ।
ਤਾਂ ਹੀ ਤੈਨੂੰ ਪੈਸੇ ਖਵਾਉਣਾ ਤੂੰ।
ਬਾਈ, ਮਾੜੀ ਗੱਲ ਆ ਤੇਰੀ, ਐਵੇਂ ਘਰ ਪੱਟੀ ਜਾਣਾ।
ਕਿਹੜੇ ਪੈਸੇ ਖਾ ਲਏ?
ਤੂੰ ਕਿਉਂ ਖਵਾਈ ਜਾਂਦਾ ਇਹਨੂੰ ਸਾਰਾ ਕੁਝ ਹੈ? ਇਹ ਤਾਂ ਆਪਦਾ ਸਾਰਾ ਕੁਝ ਕੋਈ ਇੱਥੇ
ਕਿਹਨੇ ਖਵਾਇਆ ਹੈ?
ਆਹ ਹਜੇ ਲੱਖ ਰੁਪਇਆ ਹੁਣ ਦੇ ਕੇ ਹਟਿਆ ਸੀਗਾ।
ਕਿਹਨੇ ਖਵਾਇਆ ਭਾਈ?
ਪੈਸੇ ਕਿਹੜੇ ਖਾਦੇ ਨੇ ਚਾਚਾ? ਤੂੰ ਕਹਿ ਕਿਹੜੇ ਪੈਸੇ ਖਾ ਲਏ ਮੈਂ?
ਗੱਲ ਸੁਣਾ, ਮੈਂ ਕੱਲੇ ਨੇ ਖਵਾਏ ਨੇ ਪੈਸੇ? ਵਿੱਚ ਤੇਰੇ ਘਰ ਇਹਦੇ ਘਰ ਵਾਲਾ ਵੀ ਵਿੱਚ ਹੀ ਹੈ।
ਹੋਰ ਕੌਣ ਖਵਾਉਂਦਾ ਹੈ?
ਜਿੱਦਾਂ ਚਰਨੋਂ ਇੱਥੇ ਬੋਲੀਆਂ ਪਾਉਂਦੀ ਸੀ, ਇਹਦੇ ਘਰ ਵਾਲਾ ਐ ਕਰ ਕਰਕੇ ਐ ਐ ਢੋਲਕੀ ਬਣਾਉਂਦੀ, ਐ ਐ ਐ ਕਰਕੇ ਐ ਐ ਤੇਰੇ ਘਰ ਵਾਲਾ ਤਰਜਾ ਬਣਾਉਂਦੀ ਹੈ। ਸਾਨੂੰ ਬਦਨਾਮ ਕਰਦੀ ਆ ਭਗਤਾਂ ਨੂੰ।
ਤੂੰ ਭਗਤਾਂ
ਪੁੱਛੀ।
ਚਾਚਾ।
ਪੁੱਛੀ ਤੇਰੇ ਜੱਸੇ ਨੂੰ, ਐ ਕਰਕੇ ਐ ਢੋਲਕੀ ਐ ਡੋਲੂ ਨਾਲ ਢੋਲਕੀ ਬਣਾਉਂਦੀ।